7ਵੇਂ ਗੇੜ ਤਹਿਤ VOTING ਖਤਮ ਹੋ ਚੁੱਕੀ ਹੈ। ਚੋਣ ਪ੍ਰਕਿਰਿਆ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ। ਪੰਜਾਬ ਦੀਆਂ 13 ਸੀਟਾਂ ਦੇ ਸਮੇਤ ਕੁੱਲ 89 ਸੀਟਾਂ ਤੇ ਅੱਜ ਮਤਦਾਨ ਹੋਇਆ। ਕੁੱਲ 9 ਰਾਜਾਂ ਦੇ ਵਿੱਚ ਅੱਜ ਚੋਣਾਂ ਸੀ। 7 ਰਾਜਾਂ ਤੇ 2 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਅੱਜ ਚੋਣਾਂ ਸੀ। 16 ਮਈ ਨੂੰ ਨਤੀਜਿਆਂ ਦਾ ਐਲਾਨ ਹੋਏਗਾ। ਅੱਜ ਪੰਜਾਬ ਦੇ 253 ਉਮੀਦਵਾਰਾਂ ਦੀ ਕਿਸਮਤ EVM ਦੇ ਵਿੱਚ ਬੰਦ ਹੋ ਗਈ ਹੈ। ਪੰਜਾਬ ਦੇ ਵਿੱਚ 1 ਕਰੋੜ 95 ਲੱਖ ਵੋਟਰ ਸਨ, ਜਿਨ੍ਹਾਂ ਨੇ 253 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ EVM ਦੇ ਵਿੱਚ ਬੰਦ ਕਰ ਦਿੱਤਾ ਹੈ। ਹੁਣ 16 ਮਈ ਤੱਕ ਦਾ ਇੰਤਜ਼ਾਰ ਰਹੇਗਾ, ਜਦੋਂ ਨਤੀਜੇ ਆਉਣਗੇ ਅਤੇ ਪਤਾ ਲੱਗੇਗਾ ਕਿ ਸੂਬੇ ਦੇ ਲੋਕਾਂ ਨੇ ਕਿਸ ਨੂੰ ਸੰਸਦ ਹੋਣ ਦਾ ਮਾਣ ਬਖਸ਼ਿਆ ਤੇ ਕਿਸ ਨੂੰ ਨਕਾਰਿਆ ਹੈ। ਫਿਲਹਾਲ ਪੰਜਾਬ ਦੇ ਵਿੱਚ ਅੱਜ ਰਿਕਾਰਡ VOTING ਦਰਜ ਕੀਤੀ ਗਈ। 5 ਵਜੇ ਤੱਕ 64% VOTING ਦਰਜ ਕੀਤੀ ਗਈ ਸੀ। 6 ਵਜੇ ਪੋਲਿੰਗ ਦਾ ਕੰਮ ਪੰਜਾਬ ਦੇ ਵਿੱਚ ਮੁਕੰਮਲ ਹੋ ਗਿਆ। ਪੰਜਾਬ ਦੇ 13 ਲੋਕ ਸਭਾ ਹਲਕੇ, ਜਿੱਥੇ 253 ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਸਨ। 1 ਕਰੋੜ 95 ਲੱਖ ਪੰਜਾਬ ਦੇ ਵਿੱਚ ਕੁੱਲ ਵੋਟਰ ਨੇ। 16 ਮਈ ਨੂੰ ਨਤੀਜਿਆਂ ਦਾ ਐਲਾਨ ਹੋਏਗਾ। ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਵੱਧ ਚੜ੍ਹ ਕੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕੀਤਾ। ਤਪਦੀ ਗਰਮੀ ਦੇ ਬਾਵਜੂਦ ਲੋਕਾਂ ਦੇ ਉਤਸ਼ਾਹ ਦੇ ਵਿੱਚ ਕਮੀ ਨਜ਼ਰ ਨਹੀਂ ਆਈ। ਕਈ ਥਾਵਾਂ ਤੇ ਕੁਝ ਹਿੰਸਕ ਘਟਨਾਵਾਂ ਵੀ ਵੇਖਣ ਨੂੰ ਮਿਲੀਆਂ, ਪਰ ਬਾਕੀ ਸਾਰੇ ਲੋਕ ਸਭਾ ਹਲਕਿਆਂ ਦੇ ਵਿੱਚ ਚੋਣ ਪ੍ਰਕਿਰਿਆ ਦਾ ਕੰਮ ਜਾਰੀ ਰਿਹਾ ਅਤੇ ਇਸ ਵੇਲੇ ਮੁਕੰਮਲ ਹੋ ਚੁੱਕਿਆ ਹੈ।